ਪਟਿਆਲੇ ਦੇ ਵਿੱਚ ਕਰਨਲ ਤੇ ਉਸਦੇ ਪੁੱਤਰ ਦੀ ਕੁੱਟਮਾਰ ਜੋ punjab police ਦੇ ਵੱਲੋਂ ਕੀਤੀ ਗਈ ਸੀ, ਉਹ ਮਾਮਲਾ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ। ਮਾਹੌਲ ਕਾਫੀ ਭਖਿਆ ਹੋਇਆ। ਇਸ ਦੇ ਚੱਲਦਿਆਂ ਅੱਜ ਉਸਦੀ ਪਤਨੀ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ, ਜਿਸ ਦੌਰਾਨ ਜਦੋਂ ਚਸ਼ਮਦੀਦ ਦੇ ਵੱਲੋਂ ਇਹ ਸਾਰੀ ਗੱਲ ਦੱਸੀ ਜਾ ਰਹੀ ਸੀ ਜੋ ਘਟਨਾ ਉਸ ਦਿਨ ਢਾਬੇ ਦੇ ਕੋਲ ਵਾਪਰੀ ਹੈ, ਕਰਨਲ ਤੇ ਉਸਦੇ ਪੁੱਤਰ ਤੇ punjab police ਦੇ ਵਿਚਾਲੇ ਜੋ ਕੁਝ ਹੋਇਆ ਉਹ ਸਾਰਾ ਕੁਝ ਉਹ ਦੱਸ ਰਿਹਾ ਸੀ, ਤੇ ਇਸ ਦੌਰਾਨ ਕਰਨਲ ਦੀ ਪਤਨੀ ਦਾ ਜਿਹੜਾ ਹੈ ਭਾਵਨਾਵਾਂ ਤੇ ਕਾਬੂ ਨਾ ਰਿਹਾ ਤਾਂ ਉਹਨਾਂ ਨੇ ਇਸ ਦੌਰਾਨ ਗਾਲ ਕੱਢ ਦਿੱਤੀ। ਜੀ ਹਾਂ, ਕਰਨਲ ਦੀ ਪਤਨੀ ਨੇ ਸਾਰਿਆਂ ਦੇ ਸਾਹਮਣੇ ਮਾਈਕ ਦੇ ਵਿੱਚ ਗਾਲ ਕੱਢ ਦਿੱਤੀ, ਜਿਸ ਦੀ ਕਿ ਇੱਕ ਵੀਡੀਓ ਵੀ ਸਾਹਮਣੇ ਹੈ ਜੋ ਕਿ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਪਟਿਆਲੇ ਦੇ ਵਿੱਚ ਕਰਨਲ ਤੇ ਉਸਦੇ ਪੁੱਤਰ ਦੀ punjab police ਦੇ ਵੱਲੋਂ ਕੁੱਟਮਾਰ ਕੀਤੀ ਗਈ ਸੀ। ਇਹ ਇਲਜ਼ਾਮ ਕਰਨਲ ਦੀ ਪਤਨੀ ਤੇ ਕਰਨਲ ਦੇ ਵੱਲੋਂ ਲਗਾਏ ਗਏ ਸੀ ਤੇ ਇਸ ਤੋਂ ਬਾਅਦ ਇਹ ਮਾਮਲਾ ਕਾਫੀ ਭਖਿਆ ਹੋਇਆ। ਹਾਲਾਂਕਿ 12 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਤੇ ਹੁਣ ਇੱਕ ਸਿੱਟ ਵੀ ਗਠਨ ਕੀਤੀ ਗਈ ਹੈ ਜੋ ਇਸ ਮਾਮਲੇ ਦੀ ਜਾਂਚ ਕਰੇਗੀ। ਇਸ ਦੇ ਬਾਵਜੂਦ ਕਰਨਲ ਦੇ ਪਰਿਵਾਰ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਐਸਐਸਪੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦਾ ਟਰਾਂਸਫਰ ਹੋਣਾ ਚਾਹੀਦਾ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇੱਕ ਨਵੇਂ ਸਿਰੇ ਐਫਆਈਆਰ ਹੋਣੀ ਚਾਹੀਦੀ ਹੈ, ਜਿਸ ਦੇ ਉੱਤੇ ਐਸਐਸਪੀ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਰਿਵਾਰ ਨੇ ਮੰਗ ਕੀਤੀ ਸੀ ਕਿ ਨਵੇਂ ਸਿਰੇ ਐਫਆਈਆਰ ਹੋਣੀ ਚਾਹੀਦੀ ਹੈ ਕਰਨਲ ਦੇ ਬਿਆਨ ਦੇ ਆਧਾਰ ਤੇ, ਜੋ ਕਿ ਉਹਨਾਂ ਨੇ ਕਰ ਦਿੱਤੀ ਹੈ, ਸਿੱਟ ਵੀ ਗਠਨ ਕਰ ਦਿੱਤੀ ਹੈ ਤੇ ਕਾਰਵਾਈ ਕਰ ਰਹੇ ਨੇ। ਇਸ ਦੇ ਵਿਚਾਲੇ ਅੱਜ ਜਦੋਂ ਪਟਿਆਲੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਸੀ, ਧਰਨੇ ਦੇ ਦੌਰਾਨ ਜਦੋਂ ਚਸ਼ਮਦੀਦ ਨੇ ਸਾਰੀ ਗੱਲ ਦੱਸੀ, ਉਸ ਦਿਨ ਜੋ ਕੀ ਵਾਪਰਿਆ ਸੀ, ਕੀ ਘਟਨਾ ਉੱਥੇ ਵਾਪਰੀ ਸੀ, ਉਹ ਸਾਰੀ ਦੱਸ ਰਿਹਾ, ਤੇ ਇਸੇ ਦੌਰਾਨ ਕਰਨਲ ਦੀ ਵਾਈਫ ਜਿਹੜੀ ਹੈ, ਕਰਨਲ ਦੀ ਪਤਨੀ ਜਿਹੜੀ ਹੈ, ਉਸ ਦਾ ਭਾਵਨਾਵਾਂ ਤੇ ਕਾਬੂ ਨਾ ਰਿਹਾ ਤੇ ਉਸਨੇ ਗਾਲ ਕੱਢ ਦਿੱਤੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਤੁਸੀਂ ਵੀ ਪਾਓ ਇਹਨਾਂ ਤਸਵੀਰਾਂ ਤੇ ਇੱਕ ਨਜ਼ਰ।
ਇਹ ਪ੍ਰੂਵ ਹੋ ਗਿਆ, ਇਹ ਖਰੇ ਖੂਨ ਨੂੰ ਥੱਪੜ ਮਾਰਿਆ, ਮੁੱਕਾ ਮਾਰਿਆ। ਤੁਹਾਨੂੰ ਛੱਡਾਂਗੇ ਨਹੀਂ।
ਸਾਰੇ।
ਇਹ ਪ੍ਰੂਵ ਹੋ ਗਿਆ, ਇਹ ਖਰੇ ਖੂਨ ਨੂੰ ਥੱਪੜ ਮਾਰਿਆ, ਮੁੱਕਾ ਮਾਰਿਆ। ਤੁਹਾਨੂੰ ਛੱਡਾਂਗੇ ਨਹੀਂ।
ਸਾਰੇ।